ਮੇਰੇ ਪੋਤੇ ਆ ਤਿੰਨ, ਤੇ ਦੋ ਤੇ ਬਿਲਕੁਲ ਅਮਲੀ ਆ ਤੇ ਉਹ ਤੇ ਮੇਰੀ ਬਾਤ ਵੀ ਨਹੀਂ ਪੁੱਛਦੇ। ਤੇ ਜਿਨ੍ਹਾਂ ਦੇ ਆਪਾਂ ਪੈਸੇ ਚੁੱਕੇ, ਉਹ ਆਂਹਦੇ, "ਮਾਤਾ ਥਾਂ ਛੱਡ ਦੇ," ਤੇ ਮੈਂ ਥਾਂ ਛੱਡਤਾ ਤੇ ਮੈਂ ਕਿੱਥੇ ਜਾਊਂਗੀ? ਤੇ ਮੇਲਿਆਂ 'ਚ ਮੈਂ ਜਾਨੀ, ਕੋਈ 10 ਦਿੰਦਾ, ਕੋਈ 5 ਦਿੰਦਾ, ਤੇ ਉਹਦੇ ਨਾਲ ਤਾਂ ਮਸਾਂ ਘਰ ਦਾ ਹੀ ਸਰਕਲ ਲੰਘਦਾ ਵਾ। ਮੈਂ ਤੇ ਇੰਨਾ ਕਦੀ ਸੋਚਿਆ ਹੀ ਨਹੀਂ, ਮੈਂ ਤਾਂ ਆਹੁੰਦੀ ਹੁੰਦੀ ਹਾਂ, ਮੈਂ ਇਸ ਤਰ੍ਹਾਂ ਘਰ ਸਰਦਾਰੀ ਭੋਗਣੀ ਆ, ਤੇ ਮੈਨੂੰ ਤੇ ਇੰਨਾ ਪਤਾ ਹੀ ਨਹੀਂ ਆ ਕਿ ਇਹਨੇ ਡੈਥ ਹੋ ਜਾਣੀ ਆ ਤੇ ਇੰਨਾ ਕਰਜ਼ਾ ਸਿਰ ਤੇ ਚਾੜ੍ਹ ਜਾਣਾ ਤੇ ਮੈਂ ਇਸ ਤਰ੍ਹਾਂ ਮੰਗਦੀ ਰਹਿਣਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Great Punjab TV ਦੇਖ ਰਹੇ ਹੋ ਤੇ ਅਸੀਂ ਇਸ ਵੇਲੇ ਸਰਾਏ ਅਮਾਨਤ ਖਾਨ ਦੇ ਨੇੜੇ ਪਿੰਡ ਹੈ ਗਹਿਰੀ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਉਸ ਘਰ ਦੇ ਵਿੱਚ ਮੌਜੂਦ ਹਾਂ ਕਿ ਜਿੱਥੋਂ ਦਾ ਇੱਕ ਬਜ਼ੁਰਗ ਉਮਰ ਦੇ ਵਿੱਚ ਵੀ ਮੇਲਿਆਂ ਦੇ ਵਿੱਚ ਬੋਰੀ ਚੁੱਕਣ ਵਾਲਾ ਸਰਦਾਰ ਬਲਦੇਵ ਸਿੰਘ, ਮੈਂ ਪਹਿਲਾਂ ਤਸਵੀਰ ਵਿਖਾ ਦੇਵਾਂ ਕਿ ਉਸ ਦੀ ਮੌਤ ਹੋ ਚੁੱਕੀ ਹੈ ਤੇ ਪਿੱਛੋਂ ਹੁਣ ਘਰ ਦੇ ਹਾਲਾਤ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਹੁਣ ਪਤਨੀ ਨੂੰ ਪਿੰਡਾਂ ਦੇ ਵਿੱਚ ਜਾ ਕੇ ਮੇਲਿਆਂ ਦੇ ਵਿੱਚ ਮੰਗਣਾ ਪੈਂਦਾ ਹੈ, ਕਿਉਂਕਿ ਤਿੰਨ ਪੁੱਤਰ ਹੋਣ ਦੇ ਬਾਵਜੂਦ ਅਮਲੀ ਪੁੱਤਰ ਜਿਹੜੇ ਨੇ ਹੁਣ ਉਸ ਨੂੰ ਨਹੀਂ ਸਾਂਭਦੇ, ਜਿਸ ਦੇ ਕਾਰਨ ਜਿਹੜਾ ਹੈ ਉਹਨਾਂ ਦੇ ਘਰ ਦੀ ਹਾਲਾਤ ਤਰਸਯੋਗ ਹੈ। ਤੁਹਾਡੀ ਸਪੋਰਟ ਦੀ ਬੜੀ ਜ਼ਰੂਰਤ ਹੈ। ਤੁਸੀਂ ਜੇ ਕਿਸੇ ਪ੍ਰਕਾਰ ਦੀ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ ਤੇ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ, ਸ਼ੇਅਰ ਕਰਿਓ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਮਾਤਾ ਨੂੰ ਹੁਣ ਦਿਹਾੜੀਆਂ ਕਰਨੀਆਂ ਪੈਂਦੀਆਂ, ਮਟਰ ਤੋੜਨੇ ਪੈਂਦੇ ਨੇ ਅਤੇ ਲੋਕਾਂ ਦੇ ਘਰਾਂ ਦਾ ਕੰਮ ਕਰਨਾ ਪੈਂਦਾ। ਗੱਲਬਾਤ ਕਰਕੇ ਜਾਣਦੇ ਹਾਂ ਕਿ ਹੁਣ ਅਜਿਹੇ ਹਾਲਾਤਾਂ ਦੇ ਵਿੱਚ ਇੱਕ ਕੋਠੇ ਦੇ ਵਿੱਚ ਪੁੱਤਰ ਵੀ ਨਹੀਂ ਸਾਂਭਦੇ, ਜਿਹੜੇ ਪੁੱਤਰ ਅਮਲੀ ਹੋ ਚੁੱਕੇ ਨੇ, ਇੱਕ ਕੋਠੇ ਦੇ ਵਿੱਚ ਫਿਰ ਕਿਵੇਂ ਗੁਜ਼ਾਰਾ ਹੁੰਦਾ? ਤਾਂ ਜਿੰਨੇ ਵੀ ਪੈਸੇ ਸੀ, ਉਹਨਾਂ ਦੀ ਮੌਤ ਤੋਂ ਬਾਅਦ ਜਦੋਂ ਉਹਨਾਂ ਨੂੰ ਹਾਰਟ ਅਟੈਕ ਹੁੰਦਾ ਹੈ, ਸਰਦਾਰ ਬਲਦੇਵ ਸਿੰਘ ਜਿਹੜੇ ਪਿੰਡਾਂ 'ਚ ਮੇਲਿਆਂ ਤੇ ਬੋਰੀਆਂ ਚੁੱਕਦੇ, ਉਹਨਾਂ ਨੂੰ ਹਾਰਟ ਅਟੈਕ ਹੋ ਗਿਆ ਤੇ ਹਸਪਤਾਲਾਂ ਦੇ ਵਿੱਚ ਚੁੱਕ ਚੁਕਾ ਕੇ ਮਾਤਾ ਨੇ ਪੈਸੇ ਲਾਏ ਅਤੇ ਉਹ ਵੀ ਹੁਣ ਬਦਲੇ ਦੇ ਵਿੱਚ ਕਹਿੰਦੇ ਸਾਨੂੰ ਜਾਂ ਤਾਂ ਪੈਸੇ ਦੇ ਦਿਓ ਜਾਂ ਫਿਰ ਸਾਨੂੰ ਇਹ ਥਾਂ ਛੱਡ ਦਿਓ ਜਿੱਥੇ ਤੁਸੀਂ ਰਹਿੰਦੇ। ਆਹ ਹਾਲਾਤ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਮਾਤਾ ਜੀ, ਨਾਮ ਕੀ ਤੁਹਾਡਾ ਤੇ ਪਿੰਡ ਵੀ ਦੱਸ ਦਿਓ ਜੀ।
ਨਾਮ ਮੇਰਾ ਸੁਖਵਿੰਦਰ ਕੌਰ।
ਤੇ ਤੁਹਾਡਾ ਪਿੰਡ ਕਿਹੜਾ ਹੈ?
ਗਹਿਰੀ।
ਤੇ ਬਲਦੇਵ ਸਿੰਘ ਜੀ, ਕੀ ਗੱਲਬਾਤ ਹੋਈ, ਸਾਰਾ ਦੱਸਿਓ ਜੀ ਬਲਦੇਵ ਸਿੰਘ ਜੀ ਨਾਲ।
ਉਹਨੂੰ ਇਸ ਤਰ੍ਹਾਂ ਅਟੈਕ ਹੋ ਗਿਆ ਵਾ।
ਅੱਛਾ ਜੀ।
ਹਾਂਜੀ, ਤੇ ਚਾਰ ਹਸਪਤਾਲ ਬਚੇ ਖੜਿਆ ਤੇ ਨਹੀਂ ਬਚਿਆ ਵੀ।
ਅੱਛਾ ਜੀ।
ਹਾਂ, ਤੇ ਉਹਨਾਂ ਨੇ 5 ਲੱਖ ਰੁਪਈਆ ਲੱਗ ਗਿਆ ਤੇ ਇਸ ਟਾਈਮ ਤੇ ਕਰਜ਼ੇ ਥੱਲੇ ਆ ਗਈ ਆ। ਹਾਂਜੀ। ਤੇ ਉਹਦੀ ਡੈਥ ਹੋ ਗਈ ਆ ਤੇ ਮੈਂ ਹੁਣ ਮੇਰੇ ਪੋਤੇ ਆ ਤਿੰਨ, ਤੇ ਦੋ ਤੇ ਬਿਲਕੁਲ ਅਮਲੀ ਆ ਤੇ ਉਹ ਤੇ ਮੇਰੀ ਬਾਤ ਵੀ ਨਹੀਂ ਪੁੱਛਦੇ। ਹਾਂਜੀ। ਤੇ ਇੱਕ ਬੱਚਾ ਵਾ ਤੇ ਉਹਦਾ ਵੀ ਪੁੱਤ ਠੀਕ ਨਹੀਂ ਰਹਿੰਦਾ ਵੀ, ਤੇ ਉਹ ਮੈਨੂੰ ਕਿਸੇ ਵੇਲੇ ਰੋਟੀ ਪਾਣੀ ਖਵਾਉਂਦਾ। ਅੱਛਾ। ਤੇ ਕਿਸੇ ਵੇਲੇ ਨਹੀਂ ਉਹਦੇ ਕੋਲ ਰੋਟੀ ਪਾਣੀ ਸਰਦਾ ਵੀ। ਹਾਂਜੀ। ਦੂਜੇ ਨੰਬਰ ਤੇ ਮੈਂ ਮੇਲੇ ਗੇਲਿਆਂ 'ਚ ਜਾਂਦੀ, 10-10, 5-5 ਰੁਪਈਏ ਕਮਾਉਣੀ ਆ। ਹਾਂਜੀ। ਤੇ ਮੈਂ ਆਹੁੰਦੀ ਆ ਕਿ ਮੈਂ ਕਰਜ਼ਾ ਲਾਹਵਾਂ ਕਿ ਖਾਣ ਲਈ ਰੱਖਾਂ। ਤੇ ਦੂਜੇ ਨੰਬਰ ਤੇ ਜਿਨ੍ਹਾਂ ਦੇ ਆਪਾਂ ਪੈਸੇ ਚੁੱਕੇ, ਉਹ ਆਂਹਦੇ, "ਮਾਤਾ ਥਾਂ ਛੱਡ ਦੇ," ਤੇ ਮੈਂ ਥਾਂ ਛੱਡਤਾ ਤੇ ਮੈਂ ਕਿੱਥੇ ਜਾਊਂਗੀ?
ਅੱਛਾ ਜੀ।
ਹਾਂਜੀ, ਤੇ ਮੇਰੀ ਹਾਲਤ ਬੜੀ ਮਾੜੀ ਆ, ਤੇ ਜਾਂ ਮੇਰੇ ਕੋਈ ਵਿਚਾਰੇ ਕੋਈ ਵੀਰ ਭਰਾ ਸੌਦਾ ਪੱਤਾ ਮਹੀਨੇ ਦਾ ਲਾ ਦੇਣ ਤੇ ਜਾਂ ਮੈਨੂੰ ਥੋੜ੍ਹੀ ਜਿਹੀ ਮਦਦ ਕਰਨ, ਇੰਨੀ ਕੁ ਕਰਨ ਤੇ ਮੈਂ ਥਾਂ ਵਾਲੀ ਬਣ ਜਾਂ। ਹੁਣ ਮੈਂ ਥਾਂ ਚੋਂ ਵੀ ਆਤਰ ਹੋ ਗਈ ਹਾਂ।
ਮਾਤਾ ਜੀ, ਜਦੋਂ ਹੁਣ ਪਿੰਡਾਂ ਦੇ ਵਿੱਚ ਮੇਲਿਆਂ 'ਚ ਜਾਂਦੇ ਜੇ, 10-10, 20-20 ਰੁਪਏ ਜਦੋਂ ਮੰਗਦੇ ਜੇ, ਤਾਂ ਉਦੋਂ ਫਿਰ ਲੋਕੀ ਗੱਲਾਂ ਵੀ ਕਰਦੇ ਹੋਣਗੇ ਤੁਹਾਨੂੰ?
ਹਾਂਜੀ, ਹਾਂਜੀ, ਗੱਲਾਂ ਕਰਦੇ ਆ। ਆਂਹਦੇ ਆ ਕਿ ਕਦੀ ਜਨਾਨੀਆਂ ਨੂੰ ਨਹੀਂ ਵੇਖਿਆ ਵੀ ਕਿ ਇਸ ਤਰ੍ਹਾਂ ਮੇਲੇ ਗੇਲਿਆਂ 'ਚ ਆਉਣ ਨੂੰ। ਤੇ ਹੁਣ ਆਪਾਂ ਨੂੰ ਮਾਰੀ ਦੇ ਜਾਣਾ ਪੈਂਦਾ ਕਿ ਜਦੋਂ ਕੋਈ ਬਾਂਹ ਹੀ ਨਹੀਂ ਫੜਨ ਵਾਲਾ ਹੈਗਾ, ਤੇ ਆਪਾਂ ਹੁਣ ਕਮਾ ਕੇ ਤੇ ਖਾਣਾ ਹੀ ਆ। ਤੇ ਕੋਈ ਬਾਤ ਨਹੀਂ ਪੁੱਛਦਾ ਵੀ। ਤੇ ਮੇਲਿਆਂ 'ਚ ਮੈਂ ਜਾਂਦੀ, ਕੋਈ 10 ਦਿੰਦਾ, ਕੋਈ 5 ਦਿੰਦਾ, ਤੇ ਉਹਦੇ ਨਾਲ ਤਾਂ ਮਸਾਂ ਘਰ ਦਾ ਹੀ ਸਰਕਲ ਲੰਘਦਾ ਵਾ।
ਬਲਦੇਵ ਸਿੰਘ ਹੋਣੀਂ 50-60 ਸਾਲ ਦੀ ਉਮਰ ਦੇ ਵਿੱਚ ਕਿੰਨੇ ਕੁਇੰਟਲ ਭਾਰ ਚੁੱਕ ਕੇ ਪਿੰਡਾਂ ਦੇ ਵਿੱਚ ਮੇਲਿਆਂ 'ਚ ਜੌਹਰ ਵਿਖਾਉਂਦੇ ਸੀ। ਉਦੋਂ ਫਿਰ ਪੈਸੇ ਉਹ ਜਦੋਂ ਲਿਆਉਂਦੇ ਸੀ, ਉਦੋਂ ਘਰ ਦਾ ਸਰਕਲ ਠੀਕ ਸੀ, ਘਰੇ ਸਭ ਕੁਝ?
ਹਾਂਜੀ, ਹਾਂਜੀ, ਉਦੋਂ ਸਰਕਲ ਚੱਲਦਾ ਸੀ। ਉਦੋਂ ਅਸੀਂ ਦੋਵੇਂ ਜੀ ਆਪਣਾ ਟਾਈਮ ਸਾਰਦੇ ਹਾਂ। ਇਹੋ ਆਹਨੇ ਹਾਂ ਕਿ ਚੱਲ ਅੱਛਾ, ਨਹੀਂ ਪੱਲੇ ਬੰਨ੍ਹਦੇ ਤੇ ਨਾ ਸਹੀ। ਹੁਣ ਇਸ ਟਾਈਮ ਤੇ ਮੈਂ ਇਕੱਲੀ ਆ ਤੇ ਮੇਰੀ ਕੋਈ ਬਾਤ ਨਹੀਂ ਪੁੱਛਦਾ ਵੀ। ਅੱਛਾ ਜੀ। ਮੇਲੇ ਗੇਲਿਆਂ ਤੇ ਜਾਂਦਾ ਸੀ, ਦੋ ਬੋਰੀਆਂ ਚੁੱਕਦਾ ਸੀ ਤੇ ਚਲੋ ਆਪਣਾ ਕਮਾ ਕੇ ਲਿਆਉਂਦਾ ਸੀ ਤੇ ਮੇਰਾ ਵੀ ਸਰਕਲ ਚੱਲਦਾ ਜਾਂਦਾ ਸੀ। ਚਲੋ ਰੋਟੀ ਪਾਣੀ ਸਾਡਾ ਦੋਵਾਂ ਜੀਆਂ ਦਾ ਸਰਦਾ ਜਾਂਦਾ ਸੀ। ਹੁਣ ਇਸ ਟਾਈਮ ਤੇ ਮੇਰੀ ਕੋਈ ਬਾਤ ਨਹੀਂ ਪੁੱਛਦਾ ਵੀ।
ਮਾਤਾ ਜੀ, ਹੁਣ ਜਦੋਂ ਫਿਰ ਮੇਲਿਆਂ ਤੇ ਜਾਂਦੇ, ਕਮੈਂਟਰੀ ਵਾਲੇ ਫਿਰ ਉਹਨਾਂ ਦਾ ਨਾਮ ਬੋਲਦੇ ਵੀ ਸਰਦਾਰ ਬਲਦੇਵ ਸਿੰਘ ਦੀ ਪਤਨੀ ਆਈ ਹੈ, ਜਿਹੜੀ ਮੇਲਿਆਂ ਦੇ ਵਿੱਚ ਬਲਦੇਵ ਸਿੰਘ ਬੋਰੀ ਚੁੱਕਦਾ ਹੁੰਦਾ ਸੀ, ਉਹਨਾਂ ਦੀ ਮੌਤ ਹੋ ਚੁੱਕੀ, ਇਹਨਾਂ ਦੀ ਮਦਦ ਕਰੋ। ਉਹ ਵੀ ਕੋਈ ਮਦਦ ਸਹਾਇਤਾ ਕਰਦੇ ਤੁਹਾਡੀ?
ਹਾਂਜੀ, ਹਾਂਜੀ, ਉਹ ਆਖ ਦਿੰਦੇ ਆ ਕਿ ਇੰਨਾ ਪੈਸਾ ਲੱਗ ਗਿਆ ਤੇ ਉਹ ਸੁਰਗਵਾਸ ਹੋ ਗਿਆ। ਤੇ ਹਸਪਤਾਲਾਂ ਦੇ ਵਿੱਚ ਇੰਨਾ ਮਾਤਾ ਰੁਲੀ ਆ ਤੇ ਤਦ ਵੀ ਸੁਰਗਵਾਸ ਹੋ ਗਿਆ, ਤੇ ਤੁਸੀਂ ਇਹਨਾਂ ਦੀ ਇੰਨੀ ਕੁ ਮਦਦ ਕਰੋ। ਆਹੋ, ਤੇ ਇੰਨਾ ਕੁ 10-10, ਕੋਈ 5-5 ਦਿੰਦਾ, ਇੰਨੇ ਨਾਲ ਆਪਣਾ ਕਰਜ਼ਾ ਨਹੀਂ ਲੱਥ ਸਕਦਾ ਵੀ।
ਅੱਛਾ ਜੀ। ਤੇ ਮਾਤਾ ਜੀ, ਉਦੋਂ ਫਿਰ ਜਦੋਂ ਗਰਾਊਂਡ ਦੇ ਵਿੱਚ ਜਾਂਦੇ ਜੇ ਪੈਸੇ ਮੰਗਣ ਲਈ ਮੇਲਿਆਂ ਦੇ ਵਿੱਚ, ਫਿਰ ਮਨ ਦੇ ਵਿੱਚ ਇਹ ਵੀ ਗੱਲ ਆਉਂਦੀ ਹੋਵੇਗੀ ਕਿ ਕਦੀ ਸੋਚਿਆ ਸੀ ਵੀ ਇਹ ਵੀ ਦਿਨ ਵੇਖਣ ਨੂੰ ਮਿਲਣਗੇ ਤੁਹਾਨੂੰ?
ਨਾ, ਮੈਂ ਤੇ ਇੰਨਾ ਕਦੀ ਸੋਚਿਆ ਹੀ ਨਹੀਂ। ਮੈਂ ਤਾਂ ਆਹੁੰਦੀ ਹੁੰਦੀ ਹਾਂ, ਮੈਂ ਇਸ ਤਰ੍ਹਾਂ ਘਰ ਸਰਦਾਰੀ ਭੋਗਣੀ ਆ। ਤੇ ਮੈਨੂੰ ਤੇ ਇੰਨਾ ਪਤਾ ਹੀ ਨਹੀਂ ਆ ਕਿ ਇਹਨੇ ਡੈਥ ਹੋ ਜਾਣੀ ਆ ਤੇ ਇੰਨਾ ਕਰਜ਼ਾ ਸਿਰ ਤੇ ਚਾੜ੍ਹ ਜਾਣਾ ਤੇ ਮੈਂ ਇਸ ਤਰ੍ਹਾਂ ਮੰਗਦੀ ਰਹਿਣਾ। ਮੈਨੂੰ ਤੇ ਇੰਨਾ ਪਤਾ ਹੀ ਨਹੀਂ ਸੀ। ਆਹੋ, ਤੇ ਹੁਣ ਕੀ ਕਰ ਸਕਦੇ ਆ, ਪੁੱਤ ਵੀ ਨਹੀਂ ਬਾਤ ਪੁੱਛਦੇ, ਪੁੱਤ ਫੁੱਲ ਅਮਲੀ ਆ। ਹਾਂ।
ਕੋਈ ਪੰਚ ਸਰਪੰਚ, ਕੋਈ ਪਿੰਡ ਦੀ ਪੰਚਾਇਤ ਤੁਹਾਡੀ ਕੋਈ ਮਦਦ ਸਹਾਇਤਾ ਕਰਨ ਵਾਸਤੇ ਆਈ, ਕੋਈ ਰਿਸ਼ਤੇਦਾਰ ਬੌੜਿਆ?
ਕੋਈ ਰਿਸ਼ਤੇਦਾਰ ਨਹੀਂ ਬੌੜਿਆ, ਕੋਈ ਸਰਪੰਚ ਮੈਂਬਰ ਨਹੀਂ ਆ, ਕੋਈ ਸਹਾਇਤਾ ਨਹੀਂ ਇਸ ਟਾਈਮ ਤੇ ਕਿਸੇ ਨੇ ਨਹੀਂ ਕੀਤੀ ਵੀ।
ਅੱਛਾ ਜੀ।
ਹਾਂਜੀ।
ਮਤਲਬ ਕਿਵੇਂ ਦੀ ਹੈਲਪ ਹੋ ਜੇ ਵੀ ਤੁਹਾਡਾ ਕੋਈ ਪੱਕਾ ਸੌਦਾ ਲੱਗ ਜੇ, ਕੋਠਾ ਪੈ ਜੇ ਜਾਂ ਫਿਰ ਕਰਜ਼ਾ ਲੱਥ ਜੇ, ਜਿਹੜਾ ਕਿ ਤੁਸੀਂ ਦੱਸਣ ਡਏ ਜੇ ਕਿ ਸਰਦਾਰ ਬਲਦੇਵ ਸਿੰਘ ਹੁਣਾਂ ਤੇ ਪੈਸੇ ਲੱਗੇ ਕਿ ਜਿਸ ਦੇ ਕਾਰਨ ਤੁਹਾਡੇ ਸਿਰ ਤੇ ਕਰਜ਼ਾ ਚੜ੍ਹ ਗਿਆ, ਉਹ ਤੁਹਾਡੀ ਜਗ੍ਹਾ ਕਹਿੰਦੇ ਆ ਵੀ ਜਾਂ ਪੈਸੇ ਦਿਓ ਜਾਂ ਜਗ੍ਹਾ ਛੱਡ ਦਿਓ।
ਮੈਂ ਇਹੋ ਆਹਨੀ ਆ ਕਿ ਚਲੋ ਮੇਰਾ ਮਹੀਨੇ ਦਾ ਸੌਦਾ ਖਰਚਾ ਲਾ ਦੇਣ ਤੇ ਦੂਜੇ ਨੰਬਰ ਤੇ ਕਿ ਮੇਰਾ ਇੰਨਾ ਪੈਸਾ ਵਾ ਤੇ ਮੇਰਾ ਪੈਸਾ ਇਸ ਤਰ੍ਹਾਂ ਵੀਰ ਭਰਾ ਇਕੱਠੇ ਹੋ ਕੇ ਨਾ ਤੇ ਕਰਜ਼ਾ ਲਾਹ ਦੇਣ ਤੇ ਮੈਂ ਥਾਂ ਵਾਲੀ ਬਣ ਜਾਂ, ਨਹੀਂ ਤੇ ਮੈਂ ਤਾਂ ਥਾਂ ਚੋਂ ਵੀ ਖੁੱਸਦੀ ਆ ਇਸ ਟਾਈਮ ਤੇ।
ਅੱਛਾ ਜੀ।
ਹਾਂਜੀ।
ਤਾਂ ਦੋਸਤੋ, ਖਾਤਾ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਹੋਵੋਗੇ, ਤਾਂ ਫੋਨ ਨੰਬਰ ਮਾਤਾ ਜੀ ਦਾ ਮੈਂ ਤੁਹਾਨੂੰ ਦੱਸ ਦਿੰਦਾ। ਪਿੰਡ ਗਹਿਰੀ ਹੈ। ਝਬਾਲ ਤੋਂ ਅੱਗੇ ਜਾ ਕੇ ਜਦੋਂ ਆਪਾਂ ਸਰਾਏ ਅਮਾਨਤ ਖਾਂ ਪਹੁੰਚਦੇ ਹਾਂ, ਤਾਂ ਸਰਾਏ ਅਮਾਨਤ ਖਾਂ ਤੋਂ ਅੱਗੇ ਇੱਕ ਉਸ ਪਾਸੇ ਆਉਂਦੇ ਹੋਏ ਖੱਬੇ ਬੰਨੇ ਪਿੰਡ ਹੈ ਜੀ, ਸੜਕ ਮੁੜਦੀ ਹੈ, ਪਿੰਡ ਦਾ ਨਾਮ ਹੈ ਗਹਿਰੀ, ਜਿੱਥੇ ਬਜ਼ੁਰਗ ਮਾਤਾ ਹੁਣ ਆਪਣੇ ਪਤੀ ਦੀ ਮੌਤ ਤੋਂ ਬਾਅਦ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਆ। ਤਾਂ ਤੁਸੀਂ ਨੰਬਰ ਨੋਟ ਕਰ ਲਓ ਮਾਤਾ ਦਾ, 9646971678। ਮੈਂ ਇੱਕ ਵਾਰ ਫਿਰ ਬੋਲ ਦੇਵਾਂ, 9646971678 ਇਸ ਬਜ਼ੁਰਗ ਮਾਤਾ ਦਾ ਨੰਬਰ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਹੁਣ ਉਹ ਬੁੱਢੇ ਵਾਰੇ ਲੋਕਾਂ ਦੇ ਘਰਾਂ ਦਾ ਕੰਮ ਨਾ ਕਰੇ, ਆਪਣੇ ਪਤੀ ਦੀ ਮੌਤ ਤੋਂ ਬਾਅਦ ਉਸ ਦਾ ਕੋਈ ਸੰਸਥਾ ਵੱਲੋਂ ਕੋਈ ਸਹਾਰਾ ਬਣ ਜੇ, ਕੋਈ ਉਸ ਨੂੰ ਪੈਸੇ ਟਕੇ ਦੀ ਮਦਦ ਹੋ ਜੇ, ਉਹਦਾ ਕਰਜ਼ਾ ਲੱਥ ਜੇ, ਤਾਂ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.